ਇੱਕ ਬੰਦੇ ਜਿਹੜਾ ਜਿੱਤਿਆਗਾ ਤੁਸੀਂ, ਉਹ ਤੁਹਾਨੂੰ ਦੇਸ਼ ਲਈ ਖਤਰਾ ਬਣ ਗਿਆ। ਇੱਥੇ ਤੁਹਾਡੇ ਛਿਆਲੀ ਪਰਸੈਂਟ ਜਿਹੜੇ ਬਲਾਤਕਾਰੀ ਬੈਠੇ ਨੇ, ਤੁਹਾਡੇ ਦੇ ਵਿੱਚ ਅਪਰਾਧੀ ਬੈਠੇ ਨੇ। ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੰਨ ਲਓ ਜਿਹੜੇ ਮੰਨ ਲਓ ਗਾਉਂ ਦੇ ਵਿੱਚ ਬੰਬ ਧਮਾਕੇ ਕਰਕੇ ਜਿਹੜੀ ਸਾਧਵੀ ਆ ਸਕਦੀ ਆ ਬਾਹਰ, ਤਾਂ ਅੰਮ੍ਰਿਤਪਾਲ ਨੇ ਦੱਸੋ ਭਾਈ ਕਿਹੜਾ ਬੰਬ ਧਮਾਕਾ ਕਰਤਾ, ਕਿਹੜਾ ਉਹ ਤੋਂ ਤੋਪ ਫੜੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਹੋਰ ਵੱਡੀ ਜਿਹੜੀ ਖਬਰ ਆ ਉਹ ਲੈ ਕੇ ਆਇਆ ਤੁਹਾਡੇ ਸਾਹਮਣੇ। ਕਹਿੰਦੇ ਹੁੰਦੇ ਆ ਨਾ, ਜਦੋਂ ਬੰਦੇ ਦੇ ਆਪ ਦੇ ਅੰਦਰ ਜਾਂ ਆਪਦੇ ਸਕੇ ਸੰਬੰਧੀ ਜਾਂ ਭੈਣ ਭਰਾ ਦੇ ਕੋਈ ਦੁੱਖ ਲੱਗਦਾਗਾ ਜਾਂ ਸੱਟ ਵੱਜਦੀ ਆ, ਤਾਂ ਉਦੋਂ ਬੰਦੇ ਨੂੰ ਅਹਿਸਾਸ ਹੁੰਦਾ ਕਿ ਮੈਂ ਯਾਰ ਗਲਤ ਕੀਤਾ, ਕਿ ਫਲਾਨੇ ਬੰਦੇ ਨਾਲ ਮੈਂ ਇੰਝ ਨਹੀਂ ਕਰਨਾ ਸੀ। ਪਰ ਆਪਾਂ ਗੱਲ ਕਰਦੇ ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ। ਹੁਣ ਮੈਂ ਤੁਹਾਨੂੰ ਇੱਕ ਭਗਵੰਤ ਮਾਨ ਦਾ ਜਿਹੜਾ ਵੱਡਾ ਬਿਆਨ ਸੁਣਾਉਣਾ ਪਹਿਲਾਂ। ਬਿਆਨ ਤੋਂ ਬਾਅਦ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਜਿਹੜੀਆਂ ਮੈਂ ਪਹਿਲਾਂ ਗੱਲਾਂ ਕਹੀਆਂ। ਜਦੋਂ ਬੰਦੀ ਸਿੰਘ ਸਾਡੇ ਬੱਤੀ ਬੱਤੀ ਤੀਹ ਤੀਹ ਸਾਲ ਤੋਂ ਅੰਦਰ ਨੇ, ਭਾਈ ਅੰਮ੍ਰਿਤਪਾਲ ਸਿੰਘ, ਬਾਰ-ਬਾਰ ਆਪਾਂ ਜ਼ਿਕਰ ਕਰ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਖਡੂਰ ਸਾਹਿਬ ਤੋਂ ਜਿੱਤਿਆ, ਜਿੱਤ ਕੇ ਜਿਹੜਾ ਜਿੱਤਿਆ ਨਹੀਂ ਕੱਲੀ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਰੀੜ ਹਾਸਲ ਕੀਤੀ ਆ ਵੱਡੀ, ਤੇ ਉਹਨੂੰ ਸਹੁੰ ਤੱਕ ਨਹੀਂ ਚੱਕਣ ਦਿੱਤੀ ਭਗਵੰਤ ਮਾਨ ਸਰਕਾਰ ਨੇ। ਦਿੱਲੀ ਤੋਂ ਡਰਦਾ, ਦਿੱਲੀ ਦੀ ਘੁਰਕੀ ਤੋਂ ਡਰਦਾ, ਕੇਜਰੀਵਾਲ ਤੋਂ ਡਰਦਾ, ਅਮਿਤ ਸ਼ਾਹ ਤੋਂ ਡਰਦਾ, ਮੋਦੀ ਤੋਂ ਡਰਦਾ। ਹੁਣ ਤੁਸੀਂ ਕਹਿੰਦੇ ਹੋ ਕਿ ਜਿਹੜੀ ਬਾਗਡੋਰ ਆ ਉਹ ਪੰਜਾਬ ਦੇ ਹੱਥ 'ਚ ਹੋਣੀ ਚਾਹੀਦੀ ਹੈ ਜਾਂ ਦਿੱਲੀ ਦੇ ਹੱਥ 'ਚ ਹੋਣੀ ਚਾਹੀਦੀ ਆ। ਜਿੰਨੇ ਵੀ ਚੱਲਦੇ ਨੇ ਇੱਥੇ ਅੱਜ ਤੱਕ, ਚਾਹੇ ਕੋਈ ਵੀ ਆ, ਹੁਣ ਚਾਹੇ ਲੱਖ ਫੜਾਂ ਮਾਰੀ ਜਾਣ, ਸਾਰੇ ਦਿੱਲੀ ਦੇ ਤੋਂ ਚੱਲਦੇ ਨੇ, ਦਿੱਲੀ ਦੀਆਂ ਖੱਟੀਆਂ ਖਾਂਦੇ ਨੇ, ਦਿੱਲੀ ਤੋਂ ਡਰਦੇ ਨੇ। ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਦੇ ਵੱਡੇ ਬਿਆਨ ਦੀ। ਪਹਿਲਾਂ ਤੁਹਾਨੂੰ ਉਹਦਾ ਮੈਂ ਬਿਆਨ ਸੁਣਾਉਣਾ, ਫਿਰ ਆਪਾਂ ਗੱਲ ਕਰਦੇ ਹਾਂ ਕਿ ਭਾਈ ਅਸਲ ਸੱਚਾਈ ਤਾਂ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਬਾਹਰ ਲਿਆਂਦਾ ਜਾ ਜਾ ਰਿਹਾ। ਤੇ ਇੱਕ ਇੱਥੇ ਜਿਹੜੀ ਬੜੀ ਗੱਲ ਤੁਹਾਨੂੰ ਮੈਂ ਇੱਕ ਦਿਲਚਸਪੀ ਗੱਲ ਤਾਂ ਦੱਸਾਂ ਹੋਰ ਆ, ਹੈਰਾਨੀਯੋਗ ਗੱਲ ਵੀ ਆ, ਦੁਖਦਾਈ ਗੱਲ ਵੀ ਆ ਸਿੱਖ ਕੌਮ ਲਈ। ਤਾਂ ਕਹਿੰਦੇ ਪਤਾ ਲੱਗਿਆ ਕਿ ਜਦੋਂ ਦਿੱਲੀ ਦਾ ਜਿਹੜਾ ਹੈਗਾ ਆਪਣਾ ਇਹਨਾਂ ਦਾ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ, ਕਹਿੰਦੇ ਸਾਰੀ ਜਿਹੜੀ ਡੋਰ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਐਕਟ ਜਿਹੜੀ ਐਨ ਐਸ ਏ ਲਾਈ ਆ, ਐਨ ਐਸ ਐਕਟ ਲਾਇਆ ਜਿਹੜਾ, ਉਹਨੂੰ ਜਿਹੜਾ ਰਫਾ ਦਫਾ ਕਰਨਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾਉਣਾ, ਸਾਰਾ ਕਹਿੰਦੇ ਕੇਜਰੀਵਾਲ ਦੇ ਹੱਥ ਵਿੱਚ ਆ। ਤੇ ਫਿਰ ਮੁੱਖ ਮੰਤਰੀ ਬਣਾਇਆ ਕਿਹਨੇ ਆ ਭਗਵੰਤ ਮਾਨ ਨੂੰ? ਪੰਜਾਬ ਨੇ ਬਣਾਇਆ ਕਿ ਦਿੱਲੀ ਵਾਲਿਆਂ ਨੇ ਬਣਾਇਆ? ਪਹਿਲਾਂ ਤੁਸੀਂ ਇਹ ਮੈਨੂੰ ਕਮੈਂਟਾਂ ਦੇ ਵਿੱਚ ਵੀ ਦੱਸ ਦਿਓ। ਇਹ ਕੋਈ ਮੈਂ ਹਵਾ ਵਿੱਚ ਡਾਂਗਾਂ ਨਹੀਂ ਮਾਰ ਰਿਹਾ, ਤੁਹਾਨੂੰ ਮੈਂ ਅੱਜ ਜਿਹੜੀ ਕੱਲੀ ਕੱਲੀ ਗੱਲ ਦੱਸ ਰਿਹਾ, ਸੱਚਾਈ ਦੇ ਤੌਰ ਤੇ ਗੱਲ ਦੱਸ ਰਿਹਾ। ਪਹਿਲਾਂ ਮੈਂ ਭਗਵੰਤ ਮਾਨ ਦਾ ਤੁਹਾਨੂੰ ਮੈਂ ਜਿਹੜਾ ਬਿਆਨ ਉਹਨੇ ਦਿੱਤਾ ਅੱਜ ਕੇਜਰੀਵਾਲ ਨੂੰ ਲੈ ਕੇ, ਪਹਿਲਾਂ ਮੈਂ ਤੁਹਾਨੂੰ ਉਹ ਸੁਣਾਉਣਾ, ਫਿਰ ਆਪਾਂ ਗੱਲ ਕਰਦੇ ਹਾਂ ਅੱਗੇ। ਫਿਰ ਤੁਸੀਂ ਮੈਨੂੰ ਜਿਹੜੇ ਮੇਰੇ 'ਚ ਨੁਕਸ ਹੋਇਆ, ਮੇਰੀ ਕੋਈ ਗੱਲਾਂ 'ਚ ਨੁਕਸ ਹੋਇਆ ਜੀ ਮੇਰੇ, ਫਿਰ ਤੁਸੀਂ ਮੈਨੂੰ ਆਪਣੇ ਕਮੈਂਟਾਂ ਰਾਹੀਂ ਦੱਸ ਸਕਦੇ ਹੋ। ਹੁਣ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ, ਕਹਿੰਦਾ ਅਰਵਿੰਦਰ ਕੇਜਰੀਵਾਲ ਝੁਕੇਗਾ ਨਹੀਂ, ਕਹਿੰਦਾ ਜਿੰਨਾ ਮਰਜ਼ੀ ਤੁਸੀਂ ਜ਼ੁਲਮ ਕਰ ਲਓ। ਅੱਗੇ ਲਿਖਦਾ, ਕਹਿੰਦਾ ਈਡੀਆਈ ਕੋਰਟ ਤੋਂ ਜ਼ਮਾਨਤ ਤੋਂ ਬਾਅਦ ਹੁਣ ਸੀਬੀਆਈ ਦੀ ਗ੍ਰਿਫਤਾਰੀ, ਬੀਜੇਪੀ ਦੇ ਇਸ਼ਾਰੇ ਤੇ ਸੀਬੀਆਈ ਦੀ ਖੁੱਲ੍ਹੀ ਦੁਰਵਰਤੋਂ। ਇਹ ਭਗਵੰਤ ਮਾਨ ਦਾ ਬਿਆਨ ਆ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ, ਪਰ ਆਪਾਂ ਗੱਲ ਬਾਅਦ ਚ ਕਰਦੇ ਹਾਂ ਇਸ ਦੀ, ਕਿਉਂਕਿ ਆਪਾਂ ਨੂੰ ਪਤਾ ਹੈਗਾ ਕਿ ਪਹਿਲਾਂ ਈਡੀਆਈ ਨੇ ਜਿਹੜਾ ਸ਼ਰਾਬ ਘਟਾਲੇ ਦੇ ਵਿੱਚ ਮੁੱਖ ਮੰਤਰੀ ਜਿਹੜਾ ਦਿੱਲੀ ਦਾ ਗ੍ਰਿਫਤਾਰ ਕੀਤਾ ਹੋਇਆਗਾ, ਤੇ ਉਸ ਤੋਂ ਬਾਅਦ ਫਿਰ ਜਿਹੜਾ ਹੁਣ ਸੀਬੀਆਈ ਜਿਹੜਾ ਨੇ ਜਿਹੜਾ ਰਿਮਾਂਡ ਲੈਤਾਗਾ, ਤਿਹਾੜ ਜੇਲ੍ਹ ਚੋਂ ਕੱਢ ਕੇ ਲਿਆਂਦਾਗਾ ਇਹਨਾਂ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਅੱਗੇ ਭਗਵੰਤ ਮਾਨ ਕੀ ਬਿਆਨ ਦਿੰਦਾ? ਕਹਿੰਦਾ ਆਪ ਜਿਸ ਤਰ੍ਹਾਂ ਸੌ ਆਦਾਬੇ ਸਿਆਸਤ ਭੁੱਲੇ, ਆਪ ਕਾ ਨਾਮ ਵੀ ਜ਼ਾਲਮ ਮੈਂ ਲਿਖਿਆ ਜਾਏਗਾ। ਦੁਬਾਰੇ ਮੈਂ ਪੜ੍ਹ ਕੇ ਸੁਣਾ ਦਿੰਦਾ, ਨੇ ਹਿੰਦੀ 'ਚ ਲਿਖਿਆ, ਆਪਾਂ ਨੂੰ ਹਿੰਦੀ ਹੁੰਦੀ ਘੱਟ ਹੀ ਆਉਂਦੀ ਆ। ਭਗਵੰਤ ਮਾਨ ਨੇ ਲਿਖਿਆ, ਜੇ ਉੱਥੇ ਜਾਂਦਾ ਹਿੰਦੀ ਬੋਲਦਾ, ਪੰਜਾਬ 'ਚ ਆ ਜਾਂਦਾ ਪੰਜਾਬੀ ਬੋਲਦਾ, ਤੇ ਉਹਨਾਂ ਦੀਆਂ ਭਾਸ਼ਾ ਉੱਥੇ ਬੋਲਦਾ। ਤੇ ਦੁਬਾਰੇ ਤੁਹਾਨੂੰ ਮੈਂ ਇਹ ਲਾਈਨ ਪੜ੍ਹ ਕੇ ਸੁਣਾਉਣਾ। ਆਪ ਜਿਸ ਤਰ੍ਹਾਂ ਸੇ ਆਦਾਬੇ ਸਿਆਸਤ ਭੁੱਲੇ, ਆਪ ਕਾ ਨਾਮ ਵੀ ਜ਼ਾਲਮ ਮੇ ਲਿਖਾ ਲਿਖਾ ਜਾਏਗਾ। ਇਹ ਕਿਹਨੂੰ ਕਹਿ ਰਿਹਾ? ਜ਼ਾਲਮ ਕਿਹਨੂੰ ਕਹਿ ਰਿਹਾ? ਕਿਹਦੇ ਅੱਗੇ ਨਹੀਂ ਝੁਕੇਗਾ? ਹੁਣ ਆਪਾਂ ਗੱਲ ਕਰਦੇ ਹਾਂ ਕਿ ਭਗਵੰਤ ਸਿੰਘ ਤੂੰ ਮੁੱਖ ਮੰਤਰੀ ਹੈ ਪੰਜਾਬ ਦਾ, ਤੇ ਤੈਨੂੰ ਵੋਟਾਂ ਪਾਈਆਂ ਹਿੰਦੂਆਂ ਨੇ, ਮੁਸਲਮਾਨਾਂ ਨੇ, ਸਿੱਖਾਂ ਨੇ, ਸਾਰੇ ਧਰਮ ਵਾਲਿਆਂ ਨੇ। ਤੂੰ ਕਹਿੰਦਾ ਮੈਂ ਤਿੰਨ ਕਰੋੜ ਲੋਕਾਂ ਦਾ ਕਹਿੰਦਾ ਮੈਂ ਦੇਣਦਾਰ ਹਾਂ, ਤਿੰਨ ਕਰੋੜ ਲੋਕਾਂ ਤੇ ਕਹਿੰਦਾ ਮੈਨੂੰ ਉਮੀਦਾਂ ਨੇ। ਪਰ ਭਗਵੰਤ ਮਾਨ ਜੀ, ਤੈਨੂੰ ਤਿੰਨ ਕਰੋੜ ਤੋਂ ਉਮੀਦਾਂ ਹੁੰਦੀਆਂ ਤਾਂ ਜਿਹੜੀਆਂ ਆਹ ਗੱਲਾਂ ਤੁਸੀਂ ਅੱਜ ਕਹੀਆਂ ਨੇ ਕੇਜਰੀਵਾਲ ਦੇ ਹੱਕ ਵਿੱਚ, ਇਹ ਸਾਨੂੰ ਨਾ ਸੁਣਨੀਆਂ ਪੈਂਦੀਆਂ।
ਹੁਣ ਤੁਹਾਨੂੰ ਕੇਜਰੀਵਾਲ ਦਾ ਜਿਹੜਾ ਬੜਾ ਦੁੱਖ ਲੱਗਿਆ, ਕਹਿੰਦਾ ਜ਼ਾਲਮ ਸਰਕਾਰ ਆ, ਬੀਜੇਪੀ ਨੂੰ ਕਹਿ ਰਿਹਾ, ਕਹਿੰਦਾ ਅਸੀਂ ਨਹੀਂ ਝੁਕਾਂਗੇ। ਤੇ ਫਿਰ ਇੱਧਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਅਸਾਮ ਦੇ ਵਿੱਚ, ਤੇ ਕੇਜਰੀਵਾਲ ਕਿੱਥੇ ਆ? ਦਿੱਲੀ ਤਿਹਾੜ ਜੇਲ੍ਹ ਦੇ ਵਿੱਚ, ਤੇ ਤੂੰ ਕੀਤਾ ਹੋਇਆ ਅਸਾਮ ਦੇ ਵਿੱਚ, ਪੱਚੀ ਸੌ ਲਗਭਗ ਪੱਚੀ ਸੌ ਕਿਲੋਮੀਟਰ ਦੂਰ ਤੇ ਉਹਨਾਂ ਨੂੰ ਬੰਦ ਕੀਤਾ। ਹੁਣ ਜ਼ਾਲਮ ਇਹ ਕੌਣ ਆ? ਹੁਣ ਤੂੰ ਆਪਣੇ ਅੰਦਰ ਝਾਤੀ ਮਾਰ, ਜੇ ਤੂੰ ਬੀਜੇਪੀ ਨੂੰ ਜ਼ਾਲਮ ਕਹਿ ਰਿਹਾ, ਉਸ ਤੋਂ ਵੱਡਾ ਜ਼ਾਲਮ ਤੂੰ ਵੀ ਆ। ਕਿਉਂ ਆ? ਭਾਈ ਅੰਮ੍ਰਿਤਪਾਲ ਸਿੰਘ ਕਿਸੇ ਦਾ ਪੁੱਤ ਨਹੀਂ, ਉਹ ਕਿਸੇ ਦਾ ਭੈਣ ਦਾ ਵੀਰ ਨਹੀਂ, ਜਾਂ ਜਿਹੜੇ ਹੋਰ ਨਾਲ ਸਾਥੀ ਨੇ ਦਸ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਪੰਜਾਹ ਦੇ ਕਰੀਬ ਜਿਹੜੇ ਨੇ ਉਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਸੜ ਰਹੇ ਨੇ। ਤੇ ਅੰਮ੍ਰਿਤਪਾਲ ਸਿੰਘ ਤਾਂ ਵੋਟਾਂ ਦੇ ਨਾਲ ਵੀ ਜਿੱਤ ਗਿਆ, ਦੋ ਲੱਖ ਕਰੀਬ ਵੋਟਾਂ ਨਾਲ, ਸਾਢੇ ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ ਉਹਨੇ, ਤੇ ਤੂੰ ਉਹਨੂੰ ਸਹੁੰ ਤੱਕ ਨਹੀਂ ਚੁਕਾ ਰਿਹਾ। ਸੰਸਦ ਦੇ ਵਿੱਚ ਸਹੁੰ ਚੁੱਕਣ ਦਾ ਅਧਿਕਾਰ ਆ, ਇਹ ਜਵਾਬ ਦੇਣ ਸਾਡੇ ਲੋਕਤੰਤਰ। ਹੁਣ ਸਾਡੇ ਜਿਹੜੇ ਜਿੰਨੇ ਵੀ ਇੱਥੇ ਪੰਜਾਬ ਦੇ ਨੇ ਵਕੀਲ ਸਾਹਿਬਾਨ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ ਕਿ ਤੁਸੀਂ ਇਹ ਮੁੱਦਾ ਕਿਉਂ ਨਹੀਂ ਚੁੱਕ ਰਹੇ? ਮਨੁੱਖੀ ਅਧਿਕਾਰਾਂ ਦਾ ਮੁੱਦਾ ਇਹ ਘਾਣ ਹੋ ਰਿਹਾ ਗਾ ਇੱਥੇ, ਜਿਹੜਾ ਸੰਵਿਧਾਨ ਦਾ, ਲੋਕਤੰਤਰ ਦਾ ਸਰੇਆਮ ਘਾਣ ਹੋ ਰਿਹਾ ਗਾ। ਐਨ ਐਸ ਏ ਐਕਟ ਲਾਤਾ, ਕਾਹਦੇ ਵਾਸਤੇ ਲਾਤਾ? ਤੇ ਹਜ਼ਾਰਾਂ ਕਿਲੋਮੀਟਰ ਦੂਰ ਕਾਹਦੇ ਵਾਸਤੇ ਛੱਡਤਾ? ਕੀ ਕੀਤਾ ਸੀ ਤੁਸੀਂ? ਤਾਂ ਸ਼ਰਾਬ ਦੇ ਘੁਟਾਲੇ ਵਿੱਚ ਤੁਹਾਡਾ ਜਿਹੜਾ ਮੁੱਖ ਮੰਤਰੀ ਅੰਦਰ ਜਾਂਦਾ, ਤੁਹਾਨੂੰ ਦੁੱਖ ਲੱਗਦਾ, ਤੁਸੀਂ ਕਹਿੰਦੇ ਜ਼ਾਲਮਾਂ ਦੇ ਵਿੱਚ ਉਹਦਾ ਨਾਂ ਲਿਖਿਆ ਜਾਊਗਾ, ਅਸੀਂ ਕਿਸੇ ਅੰਗ ਨੀ ਈਣ ਨਹੀਂ ਮੰਨਾਂਗੇ, ਨਾ ਝੁਕਾਂਗੇ। ਤੇ ਜਿਹੜਾ ਬੰਦਾ ਮਨੁੱਖ ਅੰਮ੍ਰਿਤ ਛਕਾਉਂਦਾ ਹੋਵੇ, ਨਸ਼ੇ ਛਡਾਉਂਦਾ ਹੋਵੇ, ਤੇ ਤੁਹਾਨੂੰ ਐ ਲੱਗੇ ਕਿ ਤੁਹਾਡੇ ਜਿਹੜੇ ਵਿਰੋਧੀ ਨੇ, ਤੁਹਾਡੇ ਆਕੇ ਨੇ ਜਿਹੜੇ ਦਿੱਲੀ ਵਾਲੇ, ਤੁਸੀਂ ਇੱਕ ਡਰਾਮਾ ਕਰਦੇ ਹੋ ਕਿ ਬੀਜੇਪੀ ਤਾਂ ਤੁਹਾਡੇ ਨਾਲ ਰਲੀ ਹੋਈ ਆ। ਇਹਦਾ ਤੁਸੀਂ ਇੱਕ ਕੇਜਰੀਵਾਲ ਨੂੰ ਖੁਸ਼ ਕਰਨ ਲਈ ਜਿਹੜਾ ਬਿਆਨ ਦਿੱਤਾ ਜਾਂ ਆਪਣੇ ਆਕਿਆਂ ਨੂੰ ਖੁਸ਼ ਕਰਨ ਵਾਲੀ ਇਹ ਬਿਆਨ ਦਿੱਤਾ, ਪਰ ਸਿੱਖ ਕੌਮ ਦੇ ਜਿਹੜੇ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਤੇ ਵੋਟਾਂ ਤੋਂ ਪਹਿਲਾਂ ਤੂੰ ਕਿਉਂ ਜਾਂਦਾ ਸੀ ਕਿ ਭਾਈ ਗੁਰਬਖਸ਼ ਸਿੰਘ ਵਰਗਿਆਂ ਕੋਲ? ਤੇ ਅਖੇ ਤੇ ਕੇਜਰੀਵਾਲ ਜਿਹੜਾ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜਿਹੜੀ ਰਿਹਾਈ ਦੀ ਜਿਹੜੀ ਫਾਈਲ ਆ ਉਹ ਤੇ ਸਾਈਨ ਨਹੀਂ ਕਰ ਰਿਹਾ, ਤੇ ਸੰਸਦ ਦੇ ਵਿੱਚ ਸਹੁੰ ਚੁੱਕਣੀ ਸੀ। ਜੇ ਬਾਰਾਂ ਐਮਪੀ ਸਹੁੰ ਚੁੱਕ ਸਕਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਇੱਕੋ ਇੱਕ ਉਹ ਨੌਜਵਾਨ ਆ ਜਿਹਨੇ ਸਭ ਤੋਂ ਵੱਧ ਵੋਟਾਂ ਹਾਸਲ ਕੀਤੀਆਂ ਪੰਜਾਬ ਦੇ ਅੰਦਰ, ਤੇ ਉਸ ਨੂੰ ਸਹੁੰ ਕਿਉਂ ਨਹੀਂ ਚੁਕਾਈ? ਉਹ ਤੋਂ ਕੀ ਡਰ ਹੈ ਜਿਹਾ? ਇਹ ਤੁਸੀਂ ਹੁਣ ਰਲੇ ਮਿਲੇ ਨਹੀਂ ਸਾਰੇ ਆ ਕੇ ਬੀਜੇਪੀ।
ਦੱਸ ਸਿੱਧਾ ਟੀਵੀ ਦੇ ਬਿਆਨ ਦੇ ਜਾਂ ਕਿਸੇ ਵੀ ਪੱਤਰਕਾਰ ਇੰਟਰਵਿਊ ਦੇ ਵਿੱਚ ਨਾ ਤਾਂ ਕਿਸੇ ਪੱਤਰਕਾਰ ਦੀ ਹਿੰਮਤ ਪੈਂਦੀ ਆ ਕਿ ਅਸੀਂ ਇਹ ਸਵਾਲ ਪੁੱਛ ਲਈਏ ਕਿ ਭਾਈ ਐਮ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਸਹੁੰ ਚੁਕਾਈ? ਕਿਉਂ ਲੋਕਾਂ ਦੇ ਤੁਸੀਂ ਜਿਹੜੇ ਦਿਲ ਦੁਖਾਉਂਦੇ ਹੋ? ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਆਸ ਕਰਕੇ ਭਾਈ ਅੰਮ੍ਰਿਤਪਾਲ ਤੇ ਪਾਈਆਂ ਨੇ ਕਿ ਸਾਡੇ ਪੁੱਤ ਜਿਹੜੇ ਨਸ਼ਿਆਂ ਤੇ ਲੱਗੇ ਨੇ ਉਹ ਬਚ ਜਾਣਗੇ, ਸਾਡੇ ਮੁੰਡੇ ਜਿਹੜੇ ਅੰਮ੍ਰਿਤਧਾਰੀ ਹੋ ਜਾਣਗੇ, ਤੇ ਇੱਕ ਪਾਸੇ ਤੁਸੀਂ ਡਰਾਮੇ ਕਰਦੇ ਹੋ ਕਿ ਸਾਡੀ ਪੁਲਿਸ ਨਸ਼ੇ ਵਾਲਿਆਂ ਨੂੰ ਫੜ ਰਹੀ ਹੈ, ਸਮਗਲਰਾਂ ਨੂੰ ਫੜ ਰਹੀ ਆ, ਤੇ ਅੰਮ੍ਰਿਤਪਾਲ ਕਿਹੜਾ ਵੇਚਦਾ ਸੀ ਜਾਂ ਉਹ ਤੋਂ ਫੜਿਆ ਗਿਆ, ਨਸ਼ਾ ਫੜਿਆ ਗਿਆ ਗਾ ਜਾਂ ਇਸ ਤੋਂ ਕੁਝ ਹੋਰ ਫੜਿਆ ਗਿਆ ਗਾ? ਇਹ ਅੰਮ੍ਰਿਤ ਅੰਮ੍ਰਿਤਪਾਲ ਦੇ ਨੂੰ ਇਸ ਤਰ੍ਹਾਂ ਕੈਦ ਦੇ ਵਿੱਚ ਰੱਖਣਾ, ਚਾਹੇ ਉਹਨਾਂ ਦੇ ਬਜ਼ੁਰਗ ਮਾਪੇ ਨੇ, ਚਾਹੇ ਜਿਹੜੇ ਹੋਰ ਨੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਰੀੜ ਦੇ ਨਾਲ ਜਿਤਾਇਆ ਸੀ, ਤੇ ਉਹਨਾਂ ਦਾ ਹਾਲ ਜਾ ਕੇ ਪੁੱਛ ਕੇ ਦੇਖੋ, ਉਹਨਾਂ ਮਾਪਿਆਂ ਦੇ ਜਿਹੜੇ ਬੁੱਢੇ ਬਜ਼ੁਰਗ ਮਾਪੇ ਨੇ, ਤੇ ਤੇਰੇ ਤੋਂ ਉਹਨਾਂ ਨੇ ਗੁਹਾਰ ਲਾਈ ਸੀ, ਤੂੰ ਤਾਂ ਉਹਨਾਂ ਨੂੰ ਜਵਾਬ ਦਿੱਤਾ, ਤੇ ਹੁਣ ਵਿਚਾਰੇ ਉਹ ਕੀ ਜਾਣਗੇ? ਹਾਈ ਕੋਰਟ ਜਾਣਗੇ, ਮਾਨਯੋਗ ਹਾਈ ਕੋਰਟ। ਹੁਣ ਦੇਖਦੇ ਹੋ ਅੱਗੇ ਹਾਈ ਕੋਰਟ ਦਾ ਰੁੱਖ ਕੀ ਆ, ਫਿਰ ਸੁਪਰੀਮ ਕੋਰਟ ਬਚਦੀ ਆ। ਇੱਕ ਬੰਦੇ ਜਿਹੜਾ ਜਿੱਤਿਆਗਾ ਤੁਸੀਂ, ਉਹ ਤੁਹਾਨੂੰ ਦੇਸ਼ ਲਈ ਖਤਰਾ ਬਣ ਗਿਆ। ਇੱਥੇ ਤੁਹਾਡੇ ਛਿਆਲੀ ਪਰਸੈਂਟ ਜਿਹੜੇ ਬਲਾਤਕਾਰੀ ਬੈਠੇ ਨੇ, ਤੁਹਾਡੇ ਦੇ ਵਿੱਚ ਅਪਰਾਧੀ ਬੈਠੇ ਨੇ। ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੰਨ ਲਓ ਜਿਹੜੇ ਮੰਨ ਲਓ ਗਾਉਂ ਦੇ ਵਿੱਚ ਬੰਬ ਧਮਾਕੇ ਕਰਕੇ ਜਿਹੜੀ ਸਾਧਵੀ ਆ ਸਕਦੀ ਆ ਬਾਹਰ, ਤਾਂ ਅੰਮ੍ਰਿਤਪਾਲ ਨੇ ਦੱਸੋ ਭਾਈ ਕਿਹੜਾ ਬੰਬ ਧਮਾਕਾ ਕਰਤਾ, ਕਿਹੜਾ ਉਹ ਤੋਂ ਤੋਪ ਫੜੀ ਗਈ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਬਿਹਾਰ ਆ ਜਿਹੜਾ ਉਹ ਸੇਮ ਸਾਰਾ ਜਿਹੜਾ ਹੈਗਾ ਇੱਕੋ ਜਿਹਾ ਹੋਣਾ ਚਾਹੀਦਾ, ਨਾ ਕਿ ਇਹ ਅਹਿਸਾਸ ਕਰਾਇਆ ਜਾਵੇ ਕਿ ਸਿੱਖ ਘੱਟ ਗਿਣਤੀ 'ਚ ਹਨ, ਮੁਸਲਮਾਨ ਘੱਟ ਗਿਣਤੀ 'ਚ ਹਨ। ਇਹ ਅਹਿਸਾਸ ਨਾ ਕਰਾਇਆ ਜਾਵੇ। ਸਰਕਾਰ ਦਾ ਜਿਹੜਾ ਵੀ ਕੋਈ ਮੁੱਖ ਮੰਤਰੀ ਬਣਦਾ ਉਹ ਸਭ ਦਾ ਸਾਂਝਾ ਹੁੰਦਾ, ਨਾ ਕਿ ਇੱਕ ਮਜ਼ਹਬ ਦਾ, ਨਾ ਕਿ ਇੱਕ ਪਾਰਟੀ ਦਾ, ਨਾ ਕਿ ਇੱਕ ਧਰਮ ਦਾ। ਤੇ ਮੈਂ ਬੇਨਤੀ ਕਰਦਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਸਿੰਘ, ਅਜੇ ਵੀ ਮੌਕਾ ਤੁਹਾਡੇ ਕੋਲੇ, ਅਜੇ ਜਿਮਨੀ ਚੋਣਾਂ ਪਈਆਂ ਨੇ, ਇਸ ਵਿੱਚ ਪਤਾ ਲੱਗ ਜੂਗਾ। ਇਹ ਤੋਂ ਪਹਿਲਾਂ ਪਤਾ ਲੱਗ ਚੁੱਕਿਆ ਤੁਹਾਨੂੰ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਅਕਾਲੀ ਦਲ ਵਰਗਾ ਹਾਲ ਹੋਵੇਗਾ। ਅਕਾਲੀ ਦਲ ਨੂੰ ਤਿੰਨ ਸੀਟਾਂ ਆਈਆਂ, ਐਤਕੀ ਇੱਕ ਆਈ ਆ, ਤੇ ਤੁਹਾਨੂੰ ਤੇਰਾਂ ਚੋਂ ਤਿੰਨ ਸੀਟਾਂ ਆਈਆਂ ਨੇ, ਤੇ ਸਤਾਈ ਦੇ ਵਿੱਚ ਲੋਕ ਉਹ ਹਾਲ ਕਰਨਗੇ ਜਿਹੜਾ ਅਕਾਲੀ ਦਲ ਤੋਂ ਵੀ ਭੈੜਾ ਹੋਵੇਗਾ ਤੁਹਾਡਾ। ਅੱਜ ਤੁਸੀਂ ਲਿਖ ਕੇ ਰੱਖ ਲਓ, ਯਾਦ ਰੱਖ ਲਓ, ਅਹੁਦੇਦਾਰੀਆਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਤਾਂ ਜੇਕਰ ਜੇਕਰ ਭਗਵੰਤ ਮਾਨ ਸੱਚ ਬੋਲੂਗਾ ਤਾਂ ਅਸੀਂ ਵੀ ਸੱਚ ਅੱਗੇ ਲੈ ਕੇ ਜਾਵਾਂਗੇ ਉਹਦਾ ਸੱਚ।
ਜੇ ਭਗਵੰਤ ਮਾਨ ਅੱਜ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਖਤਮ ਕਰਕੇ ਸੰਸਦ ਦੇ ਵਿੱਚ ਸਹੁੰ ਚੁਕਾਉਂਦਾ ਤਾਂ ਅਸੀਂ ਭਗਵੰਤ ਮਾਨ ਦੀ ਸਿਫਤ ਕਰਾਂਗੇ ਕਿ ਭਗਵੰਤ ਮਾਨ ਠੀਕ ਆ ਭਾਈ ਮੁੱਖ ਮੰਤਰੀ, ਚਲੋ ਜਿਹੜਾ ਉਹ ਤੋਂ ਗੁਨਾਹ ਹੋ ਗਿਆ ਜਾਂ ਕਿਸ ਤਰ੍ਹਾਂ ਹੀ ਲਾ ਲਓ, ਜਾਂ ਉਹਨੇ ਪਿੱਛੇ ਜਿਹੜੇ ਆਕੇ ਬੈਠੇ ਨੇ ਉਹਨਾਂ ਦੇ ਆਕੇ। ਅੱਜ ਤਾਂ ਜਿਹੜਾ ਬੰਦਾ ਚੰਗਾ ਕੰਮ ਕਰੂਗਾ ਉਹਦੀ ਚੰਗੀ ਸਿਫਤ ਸਲਾਹ ਕਰਾਂਗੇ, ਚਾਹੇ ਕੋਈ ਮਰਜ਼ੀ ਹੋਵੇ, ਕਿਸੇ ਮਰਜ਼ੀ ਪਾਰਟੀ ਦਾ ਹੋਵੇ। ਪਰ ਜਿਹੜਾ ਬੰਦਾ ਚਾਹੇ ਸਿੱਖੀ ਸਿੱਖੀ ਸਰੂਪ ਵਿੱਚ ਹੋਵੇ, ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਜੋ ਮਰਜ਼ੀ ਹੋਵੇ, ਸਾਨੂੰ ਕਿਸੇ ਨਾਲ ਉਹ ਨਹੀਂ, ਨਫ਼ਰਤ ਨਹੀਂ। ਪਰ ਜੇ ਕੋਈ ਜ਼ੁਲਮ ਦੀ ਤਰ੍ਹਾਂ, ਕੋਈ ਜ਼ਾਲਮ ਦੀ ਤਰ੍ਹਾਂ ਸਿੱਖਾਂ ਤੇ ਵਾਰ ਕਰਦਾ ਜਾਂ ਕਿਸੇ ਹੋਰ ਕਮਿਊਨਿਟੀ ਤੇ ਵਾਰ ਕਰਦਾ, ਅਸੀਂ ਉਹਦਾ ਸਦਾ ਵਿਰੋਧ ਕਰਦੇ ਰਹਾਂਗੇ ਤੇ ਹਮੇਸ਼ਾ ਡਟ ਕੇ ਜਿਹੜਾ ਸੱਚ ਅਸੀਂ ਇਸ ਤਰ੍ਹਾਂ ਹੀ ਬੋਲਦੇ ਰਹਾਂਗੇ। ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਤੁਸੀਂ ਪਿਆਰ ਸਤਿਕਾਰ ਦਿੰਦੇ ਹੋ, ਮੈਂ ਤੁਹਾਡਾ ਵੀ ਰਿਣੀ ਆ ਸਰੋਤਿਆਂ ਦਾ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਸਰਕਾਰ ਦੇ ਕੰਨਾਂ ਤੱਕ ਪਹੁੰਚਦੀਆਂ ਜ਼ਰੂਰ ਕਰ ਦਿਆ ਕਰੋ। ਕਹਿੰਦੇ ਹੁੰਦੇ ਆ ਪਤਾ ਨਹੀਂ, ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਚੁੰਡ, ਇੱਕ ਕਹਾਵਤ ਆ, ਕਹਿੰਦੇ ਕਈ ਵਾਰੀ ਡਾਕਟਰਾਂ ਤੋਂ ਇਲਾਜ ਨਹੀਂ ਹੁੰਦਾ ਵੱਡੇ ਵੱਡਿਆਂ ਤੋਂ, ਕਈ ਵਾਰੀ ਸਾਡੇ ਵਰਗੇ ਤੋਂ ਛੋਟੇ ਤੋਂ ਕੋਈ ਚੁੰਡੀ ਸਵਾਹ ਦੀ ਲੈ ਜੇ ਤੇ ਉਹ ਤੋਂ ਆਰਾਮ ਹੋ ਜਾਂਦਾ। ਕਈ ਵਾਰੀ ਵੱਡੇ ਵੱਡੇ ਜਿਹੜੇ ਪੱਤਰਕਾਰ ਨੇ, ਜਿਨ੍ਹਾਂ ਕੋਲੇ ਅਹੁਦੇ ਨੇ, ਅਦਾਰੇ ਨੇ, ਉਹਨਾਂ ਤੋਂ ਇਲਾਜ ਨਾ ਹੋਵੇ, ਹੋ ਸਕਦਾ ਸਾਡੀ ਜਿਹੜੀ ਵੀਡੀਓ ਆ ਤੇ ਭਗਵੰਤ ਮਾਨ ਤੱਕ ਜੇ ਪਹੁੰਚ ਜੇ ਤਾਂ ਸ਼ਾਇਦ ਭਗਵੰਤ ਮਾਨ ਇਹ ਤੇ ਗੌਰ ਕਰ ਲੇ ਤਾਂ ਅਸੀਂ ਵਡਭਾਗੀ ਹੋਵਾਂਗੇ ਤੇ ਤੁਸੀਂ ਵੀ ਹੋਵੋਗੇ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿੰਨੇ ਵੀ ਸਰੋਤੇ ਨੇ ਮੈਨੂੰ ਪਿਆਰ ਕਰਦੇ ਨੇ, ਸਾਡੇ ਚੈਨਲ ਨੂੰ ਪਿਆਰ ਕਰਦੇ ਨੇ, ਧੰਨਵਾਦ ਤੁਹਾਡਾ, ਰਿਣੀ ਆ। ਤੁਸੀਂ ਦਿਓ ਮੈਨੂੰ ਇਜਾਜ਼ਤ, ਆਪਾਂ ਅਗਲਾ ਐਪੀਸੋਡ ਜਿਹੜਾ ਆ ਉਹ ਸ਼ਾਮ ਤੱਕ ਫੇਰ ਲੈ ਕੇ ਆਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।